ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ 'ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ, ਉਹਨਾਂ 'ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ। ਡਿਊਰਿੰਗ ਕਾਸੋ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਏਰੀਏ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾ ਤੌਰ 'ਤੇ ਐਕਟਿਵ ਨੇ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ, ਇਸ ਤੋਂ ਬਾਅਦ ਸਾਡੇ ਜਗ੍ਹਾ ਜਗ੍ਹਾ 'ਤੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ 'ਤੇ ਮੁਲਾਜ਼ਮਾਂ ਨੂੰ ਖਾਸ ਤੌਰ 'ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ 'ਤੇ ਸਰਚ ਕੀਤੀ ਜਾਵੇ, ਖਾਸ ਤੌਰ 'ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ, ਜਿਸ ਦੇ ਤਹਿਤ SHO Ranjit avenue ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ 'ਤੇ ਕੰਮ ਕੀਤਾ ਗਿਆ। ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ, ਜੋ ਕਿ ਇਹਨਾਂ ਦੇ ਏਰੀਏ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ। ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕੱਦਮਾ ਰਵੀ ਉਰਫ ਨਿੰਜਾ, ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰਣਜੀਤ ਐਵਨਿਊ ਦੇ ਲਾਲ ਕੁਆਟਰਸ ਇੱਧਰਲੇ ਏਰੀਏ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ। ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ NDPS act ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ। ਜੋ ਦੂਸਰਾ ਮੁਕੱਦਮਾ ਹੈ, ਇਹ FIR number 82/24, ਜੋ ਕਿ ਰਾਜ ਉਰਫ ਰਾਜਾ, ਇਹ ਵੀ ਕਰਮਪੁਰੇ ਦਾ ਰਹਿਣ ਵਾਲਾ ਵਾ। ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਏ 'ਚ, ਰਣਜੀਤ ਐਵਨਿਊ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਸੀ। ਇਸ ਨੂੰ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਜੋ ਤੀਸਰਾ ਮੁਕੱਦਮਾ ਇਹ 85/24 ਹੈ। ਇਸ ਵਿੱਚ ਸੰਦੀਪ ਉਰਫ ਮਿੱਠੂ, ਜੋ ਕਿ ਫੈਜ਼ਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇੱਧਰ ਮਜੀਠਾ ਰੋਡ ਦੇ ਏਰੀਏ ਤੇ ਰਣਜੀਤ ਐਵਨਿਊ ਦੇ ਏਰੀਏ 'ਚ ਕਾਫੀ ਕੰਮ ਕਰ ਰਿਹਾ ਸੀ। ਇਸ ਕੋਲੋਂ 110 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਹ ਤਿੰਨੇ ਮੁਕੱਦਮੇ ਨੇ ਜੀ, ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ। ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹੈਰੋਇਨ ਸਮੱਗਰੀ ਹੈ ਇਹ ਲੈ ਕੇ ਆਉਂਦੇ ਸੀ, ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਵਾ। ਉਹ ਉਸ 'ਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ। ਅਸੀਂ ਉਹਨਾਂ ਦੇ ਨਾਮ ਤਾਂ ਹਜੇ ਰਿਵੀਲ ਨਹੀਂ ਕਰ ਸਕਦੇ, ਬਟ ਬਹੁਤ ਜਲਦੀ ਜਿਹੜੇ ਬਿਗ ਫਿਸ਼ਿਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ 'ਤੇ ਕੰਮ ਕਰਦੇ ਨੇ, ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਿਡ ਆਪਰੇਸ਼ਨ ਚੱਲ ਰਿਹਾ ਵਾ। ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਵਿੱਚ ਅਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਜੀ।
ਸਰ, ਟੋਟਲ ਕਿੰਨੀ ਹੈਰੋਇਨ ਬਰਾਮਦ ਕੀਤੀ? ਸਾਰੀ ਇੱਕੋ ਹੀ ਏਰੀਆ 'ਚੋਂ ਕੀਤੀ ਗਈ ਹੈ?
ਜੋ ਜੀ ਇਹ ਤਿੰਨੇ ਮੁਕੱਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 85 ਗ੍ਰਾਮ, ਇੱਕ 'ਚ 100 ਗ੍ਰਾਮ, ਇੱਕ 'ਚ 110 ਗ੍ਰਾਮ, ਸੋ ਕਰੀਬ 300 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ, ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕੱਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ। ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮ ਕਾਰੋਬਾਰ ਸੀਗਾ, ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ, ਉਹ ਖਾਸ ਤੌਰ ਤੇ Ranjit Avenue, Majitha Road, bypass area, ਇੱਥੇ ਜ਼ਿਆਦਾ ਕਾਰੋਬਾਰ ਕਰਦੇ ਸਨ। ਸੋ ਇਹਨਾਂ ਤੋਂ ਰਿਕਵਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਕੇਜਸ ਚੈੱਕ ਕੀਤੇ ਜਾ ਰਹੇ ਨੇ ਜੀ।
ਬਾਰਡਰ ਪਾਰ ਤੋਂ ਆਉਂਦੇ ਜੀ ਇਹਨਾਂ ਕੋਲ?
ਜੋ ਹਜੇ ਤੱਕ ਜੀ, ਕਿਉਂਕਿ ਮੈਂ ਹਜੇ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ, ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਰਡਰ ਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸਪਲਾਈ ਕਰਦੇ ਸਨ।
ਆਪ ਵੀ ਨਸ਼ਾ ਕਰਦੇ ਨੇ ਜਾਂ ਤਸਕਰੀ ਕਰਦੇ?
ਖੁਦ ਵੀ ਨਸ਼ੇ ਦੇ ਆਦੀ ਨੇ ਜੀ ਇਹ।
ਸਰ, ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
ਇਹ ਸਾਰੇ ਜੀ ਇਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ, ਇਹਨਾਂ ਦੀ ਜੋ ਉਮਰ ਸਾਰੀ ਕਰੀਬ ਹੈ।
ਇਹਨਾਂ ਦੇ ਹੁਣ ਤੱਕ ਕੋਈ ਮੁਕੱਦਮੇ ਦਰਜ ਕੀਤੇ ਥਾਣੇ?
ਜੋ ਹਜੇ ਤੱਕ ਇਹਨਾਂ ਦਾ ਰਿਕਾਰਡ ਆ ਜੀ, ਮਜੀਠਾ ਰੋਡ ਤੋਂ ਚੈੱਕ ਕਰਵਾਇਆ ਜਾ ਰਿਹਾ। ਹਜੇ ਤੱਕ ਇਹਨਾਂ ਵੱਲੋਂ ਤਾਂ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਟ ਇਹਨਾਂ ਦਾ ਡੂੰਘਾਈ ਦੇ ਨਾਲ ਇਹਨਾਂ ਦੀ ਤਫਤੀਸ਼, ਜੋ ਰਿਹਾਇਸ਼ੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਜੀਠਾ ਰੋਡ ਆ, ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ। ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕੱਦਮੇ ਦਰਜ ਹਨ ਜਾਂ ਨਹੀਂ।
ਪੜ੍ਹੇ ਲਿਖੇ ਨੇ ਸਰ?
ਸਾਰੇ ਕੋਈ 10ਵੀਂ 12ਵੀਂ ਤੱਕ ਪੜ੍ਹੇ ਲਿਖੇ ਨੇ ਜੀ, ਕੋਈ ਖਾਸ ਜ਼ਿਆਦਾ ਐਜੂਕੇਟਡ ਨਹੀਂ।
ਨਸ਼ਾ ਹੀ ਕਿਉਂ ਤਸਕਰੀ ਕਰਦੇ? ਕੋਈ ਹੋਰ ਕੰਮ ਵੀ ਕਰ ਸਕਦੇ?
ਜੋ ਇਹਨਾਂ ਦੀ ਹਜੇ ਤੱਕ ਪੁੱਛਗਿੱਛ ਦੇ ਵਿੱਚ ਹੈ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਾਰਜਨ ਆ, ਪ੍ਰੋਫਿਟ ਆ, ਅਤੇ ਇਹ ਖੁਦ ਨਸ਼ੇ ਦੇ ਆਦੀ ਨੇ ਅਤੇ ਇਸ ਕਾਰਨ ਇਹ ਇਹਦੇ ਕੰਮ ਦੇ ਵਿੱਚ ਪੈ ਗਏ।
ਤੇ ਕਿੱਥੇ ਕਿਹਨੂੰ ਦਿੰਦੇ ਸੀਗੇ ਕਸਟਮਰ?
ਇਹ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਕਿ ਖਾਸ ਤੌਰ 'ਤੇ ਮਜੀਠਾ ਰੋਡ, ਜਿਹੜੇ ਫੈਜ਼ਪੁਰਾ ਏਰੀਆ ਹੋ ਗਿਆ, ਕਰਮਪੁਰਾ ਹੋ ਗਿਆ, ਲਾਲ ਕੁਆਟਰਸ ਹੋ ਗਿਆ, ਸੋ ਇਸ ਏਰੀਏ ਦੇ ਵਿੱਚ ਖਾਸ ਤੌਰ 'ਤੇ ਨਸ਼ੇ ਦੀ ਸਪਲਾਈ ਕਰਦੇ ਸਨ ਅਤੇ ਜੋ ਇਸ ਏਰੀਏ ਦੇ ਚੰਗੇ ਲੋਕ ਨੇ, ਜੋ ਨਸ਼ੇ ਦੇ ਖਿਲਾਫ ਨੇ, ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ।
ਜੀ।
ਇਸ ਕਰਕੇ ਸਾਡੀ ਰਡਾਰ 'ਤੇ ਸਨ ਅਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਅਤੇ ਹੁਣ ਇਹ ਹੱਥ ਵਿੱਚ ਆਏ ਹਨ ਅਤੇ ਇਹਨਾਂ ਕੋਲੋਂ ਸਾਰੇ ਕੋਲੋਂ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਜੀ।
ਸਰ, ਜਿਨ੍ਹਾਂ ਤੋਂ ਇਹ ਖਰੀਦਦੇ ਆ, ਉਹ ਕੋਈ ਹਲੇ ਤੱਕ ਪਕੜ ਚ ਆਇਆ ਕੋਈ?
ਹਜੇ ਤੱਕ ਨਹੀਂ ਜੀ, ਬਟ ਉਹਨਾਂ ਨੂੰ ਮੁਕੱਦਮਿਆਂ ਦੇ ਵਿੱਚ ਨੋਮੀਨੇਟ ਕਰਤਾ ਜੀ। ਬਹੁਤ ਜਲਦੀ ਉਹਨਾਂ 'ਤੇ ਵੀ ਸਾਡੀਆਂ ਟੀਮਸ ਲੱਗੀਆਂ ਹੋਈਆਂ, ਉਹਨਾਂ ਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਜੀ।
ਸਰ, ਹੁਣ ਤੱਕ
ਇਹ ਸਰ ਇੰਡੀਵਿਜੂਅਲੀ ਹੈ ਜਾਂ ਟੀਮ ਵਰਕ ਕਰਦੇ ਸਰ?
ਇਹ ਅਲੱਗ-ਅਲੱਗ ਨੇ ਜੀ ਤਿੰਨੇ ਜਾਣੇ।
ਵੱਖੋ ਵੱਖ।